ਵਹੁਟੀਏ, ਵੈਸੇ ਗੁੱਸਾ ਨਾ ਕਰੀਂ, ਤੇਰੇ ਹੱਥਾਂ 'ਚ ਜਾਨ ਜੂਨ ਨਹੀਂ ਹੈਗੀ ਹੈਂ। ਪੋਚਾ ਵੇ ਲਾਉਣ ਡਈ। ਪੋਚਾ ਤੇ ਲਾਉਂਦੇ ਹੁੰਦੇ ਆ ਅਸੀਂ, ਸਾਡੇ ਜ਼ਮਾਨੇ 'ਚ ਲੱਗਦਾ ਹੁੰਦਾ ਸੀ ਪੋਚਾ, ਸਾਰੇ ਘਰ 'ਚ ਪੋਚਾ ਫੇਰਨਾ, ਉਹ ਵੀ ਗੋਹੇ ਦੇ ਨਾਲ ਹੈ, ਤੇ ਕਿਤੇ ਮਜਾਲ ਹੀ ਕਿਤੇ ਥੱਕ ਜਾਣਾ, ਤੇ ਸਾਡੀ ਸੱਸ ਨੇ ਸਾਡੇ ਮਗਰ ਮਗਰ ਵੇਖਣਾ ਕਿ ਸਫਾਈ 'ਚ ਫਿਰਨ ਡਿਆ ਪੋਚਾ। ਅੱਜ ਕੱਲ ਤੇ ਤੁਸੀਂ ਡੰਡੇ ਨਾਲ ਹਾ ਪੋਚਾ ਲਾ ਲੈਂਦੀਆਂ ਜੇ, ਹੈ, ਨਾ ਕੋਈ ਸੁਰ ਨਾ ਕੋਈ ਸਵਾਦ, ਤੇ ਇਹਦੇ ਨਾਲ ਵੀ ਲਾ ਕੇ ਤੁਸੀਂ ਲੱਕ ਫੜ ਲੈਂਦੀਆਂ ਜੇ। ਤੁਹਾਡੇ ਲੱਕ ਹੀ ਬੜੇ ਦੁਖਦੇ ਆ। ਹਾਂ, ਹੈ ਨਹੀਂ ਵੈਸੇ ਤੁਹਾਡੇ 'ਚ ਨਹੀਂ ਕੋਈ ਗੱਲਬਾਤ ਹੈਗੀ। ਹਾਂ, ਜ਼ਮਾਨਾ ਤੇ ਸਾਡਾ। ਵੇ ਨਿੱਕੀ ਨਿੱਕੀ ਗੱਲ ਤੇ ਗਲੇਡੂ ਸੁੱਟਣ ਡੈ ਪੈਂਦੀਆਂ ਵਾ ਅੱਜ ਕੱਲ। ਇੱਕ ਸਾਡਾ ਜ਼ਮਾਨਾ ਹੁੰਦਾ ਸੀ, ਆਹੋ, ਕਿਤੇ ਕਿਸੇ ਨੂੰ ਮਜਾਲ ਹੀ ਕਿਤੇ ਦੱਸ ਲੈਣਾ। ਹੁਣ ਤੇ ਨਿੱਕੀ ਨਿੱਕੀ ਗੱਲ ਹੁੰਦੀ ਆ ਤੇ ਉਸੇ ਵੇਲੇ ਮੁੰਡਾ ਪੈ ਜਾਂਦਾ ਗਲ, ਮੇਰੇ ਬਾਬੂ ਨੂੰ, ਮੇਰੇ ਸੋਹਣੇ ਨੂੰ, ਮੇਰੀ ਬੇਬੀ ਨੂੰ, ਮੇਰੀ ਛੇਬੀ ਨੂੰ ਕੀ ਕਹਿ ਦਿੱਤਾ ਹੈ। ਹੁਣ ਤੇ ਮੁੰਡੇ ਗੱਲ ਨੂੰ ਪੈਂਦੇ, ਉਦੋਂ ਕਿਤੇ ਸੁਣਦਾ ਹੁੰਦਾ ਸੀ ਤੇਜੀ ਦਾ ਪਾਪਾ ਆ ਕੁੱਟ-ਕੁੱਟ ਕੇ ਲਾਲ ਕਰ ਦਿੰਦਾ ਹੁੰਦਾ ਸੀ, ਤੇ ਸੱਸ ਨੇ ਲਾਗੇ ਕਟਾਉਣਾ। ਹਾਂ, ਤੇ ਕਿਤੇ ਮਜਾਲ ਹੀ ਕਿਸੇ ਨੂੰ ਦੱਸ ਲੈਣਾ ਨਾ, ਅੰਦਰੇ ਅੰਦਰੇ ਦਬਾ ਲੈਣਾ। ਹਾਂ ਭਾਈ, ਅੱਜ ਕੱਲ ਦੀਆਂ ਕੁੜੀਆਂ ਤੇ ਕਿਤੇ ਗੱਲ ਨਹੀਂ ਸੁਣਦੀਆਂ। ਹਾਂ। ਲੈ, ਕਿੱਡੀ ਛੇਤੀ ਏਸੀ 'ਚ ਆ ਕੇ ਬਹਿ ਗਈ ਆ, ਹੈਂ? ਦੋ ਹੈਂ? ਦੋ ਟੱਬਰ ਦੀਆਂ ਰੋਟੀਆਂ ਲਾਉਣੀਆਂ ਪੈ ਗਈਆਂ ਤੇ ਥੱਕ ਵੀ ਗਈ, ਪਸੀਨਾ ਪਸੀਨੀ ਹੋ ਗਈ। ਨਹੀਂ, ਜਦੋਂ ਮੈਂ ਤੇਰੀ ਉਮਰ ਦੀ ਹਾਂ ਨਾ, ਪੰਦਰਾਂ ਪੰਦਰਾਂ ਬੰਦਿਆਂ ਦੀਆਂ, ਪੰਦਰਾਂ ਪੰਦਰਾਂ ਬੰਦਿਆਂ ਦੀਆਂ ਰੋਟੀਆਂ ਲਾ ਕੇ ਖੇਤਾਂ 'ਚ ਘੱਲਣੀਆਂ। ਆਹੋ, ਤੇ ਉਦੋਂ ਤੇ ਬੰਦੇ ਖਾਂਦੇ ਵੀ ਦਸ ਦਸ ਰੋਟੀਆਂ ਹੁੰਦੇ ਸੀ, ਹੈਂ। ਹੁਣ ਤੇ ਆਹ ਕੀ ਡੈਟਾਂ ਸ਼ੈਟਾਂ ਕਰਦੇ, ਦੋ ਦੋ ਰੋਟੀਆਂ ਲਾਉਣੀਆਂ ਹੁੰਦੀਆਂ, ਉਹ ਵੀ ਨਹੀਂ ਤੁਹਾਡੇ ਕੋਲ ਲੱਥਦੀਆਂ, ਉਹ ਵੀ ਤੁਸੀਂ ਥੱਕ ਜਾਂਦੀਆਂ ਜੇ। ਹਾਂ, ਮੈਂ ਕੋਈ ਹਾਲ ਨਹੀਂ ਤੁਹਾਡਾ ਅੱਜ ਕੱਲ ਦੀਆਂ ਕੁੜੀਆਂ ਦਾ, ਜ਼ਮਾਨਾ ਤੇ ਸਾਡਾ। ਮੈਂ ਕਿਹਾ ਵੈਸੇ ਵਹੁਟੀਏ ਹਾਂ ਚੰਗਾ ਹਨਾ, ਜਿਹੜਾ ਹੱਥ 'ਚ ਫੜਿਆ ਵਾ ਵਾ ਟੁੱਚ ਵਾ ਵਾ ਫੋਨ ਦੇ ਉੱਤੇ ਟੁੱਚ ਟੁੱਚ ਕਰਕੇ ਸਾਰੀ ਖਬਰ ਪਹੁੰਚਾ। ਇੱਕ ਸਾਡਾ ਜ਼ਮਾਨਾ ਹੁੰਦਾ ਸੀ, ਛਿੱਤਰ ਛਿੱਤਰ ਖਾ ਕੇ ਵੀ ਇੱਥੇ ਹੀ ਬਹਿ ਜਾਣਾ। ਆਹੋ, ਛੇਈ ਛਮਾਈ ਕਿਤੇ ਪੇਕੇ ਆਉਂਦੇ ਹੁੰਦੇ ਸੀ, ਹੈਂ, ਤੇ ਰਹਿੰਦੀਆਂ ਖੁੰਦੀਆਂ ਗੱਲਾਂ ਦਾ ਤੇ ਚੇਤਾ ਭੁੱਲ ਜਾਣਾ, ਤੇ ਜੇ ਕੋਈ ਦੱਸਣ ਵੀ ਲੱਗਣੀ ਤੇ ਸੱਸ ਨੇ ਬਰੋਬਰ ਨਾਲ ਬਹਿ ਜਾਣਾ ਕਿ ਕਿਤੇ ਕੋਈ ਗੱਲ ਨਾ ਦੱਸ ਦੇ, ਹੈਂ। ਅੱਜ ਕੱਲ ਵਧੀਆ, ਗੱਲ ਬਾਅਦ ਚ ਹੁੰਦੀ ਆ, ਮਾਂ ਨੂੰ ਪਹਿਲਾਂ ਪਤਾ ਲੱਗ ਜਾਂਦੀ ਆ। ਭਾਈ ਵਧੀਆ, ਅੱਜ ਕੱਲ ਦੀਆਂ ਕੁੜੀਆਂ ਨੂੰ ਤੇ ਵਾਧੂ ਸੁੱਖ ਆ, ਮੌਜਾਂ। ਮੈਂ ਵੇਖ ਲਾ ਵਹੁਟੀਏ, ਕਿੰਨੇ ਵੰਨ ਸਵੰਨੇ ਸੂਟ ਪਾਉਣੀ ਆ ਤੂੰ। ਇੱਕ ਸਾਡਾ ਜ਼ਮਾਨਾ ਹੁੰਦਾ ਸੀ, ਦੋ ਤਿੰਨ ਸੂਟ ਲੈ ਕੇ ਦਿੰਦੀ ਹੁੰਦੀ ਸੀ ਉਹ ਵੀ ਸੱਸ ਆਪਣੀ ਮਰਜ਼ੀ ਨਾਲ। ਆਹੋ, ਤੇ ਉਹੀ ਪਾ ਲੈਣੇ, ਹੈਂ, ਤੇ ਜੇ ਕਿਤੇ ਦੇੜ ਦੂੜ ਜਾਣੇ ਤੇ ਕਹਿਣਾ ਟਾਂਕਾ ਲਾ ਲਓ।
ਨਾਲੇ ਸਾਲ ਦੋ ਸਾਲ ਇਹਦੇ ਨਾਲ ਹੀ ਕੱਢਣੇ ਹੈ। ਕਿਤੇ ਜਿੰਨਾ ਚਿਰ ਸੂਟ ਰੱਦੀ ਨਾ ਹੋਣਾ, ਉਹਨਾਂ ਚਿਰ ਕਿਤੇ ਸਾਡੇ ਗਲੋਂ ਨਾ ਲੱਥਣਾ। ਪਰ ਉਹ ਸਾਡੀ ਕੀ ਮਜਾਲ ਸੀ, ਅਸੀਂ ਅੱਗੇ ਕੂਲ ਲੈਣਾ। ਸਾਡੇ ਘਰਦਿਆਂ ਨੇ ਤੇ ਇੱਕੋ ਗੱਲ ਸਿਖਾਈ, ਪੁੱਤ ਜਿੱਥੇ ਵਿਆਹ ਕੇ ਚੱਲੀ ਆ ਨਾ, ਤੇ ਜਿਸ ਘਰ 'ਚ ਤੇਰੀ ਡੋਲੀ ਚੱਲੀ, ਉੱਥੋਂ ਅਰਥੀ ਉੱਠਣੀ ਚਾਹੀਦੀ। ਅੱਜ ਕੱਲ ਦੀਆਂ ਕੁੜੀਆਂ ਤੇ ਨਿੱਕੀ ਨਿੱਕੀ ਗੱਲ ਤੇ ਬੈਗ ਪੈਕ ਕਰਦੀਆਂ ਤੇ ਚੱਲ ਜਾਂਦੀਆਂ ਪੇਕਿਆਂ ਨੂੰ। ਹਾਂ, ਸਾਡਾ ਜ਼ਮਾਨਾ ਹੀ ਵੀ ਪਈ ਜੋ ਕਿਤੇ ਸਹੁਰਿਆਂ ਨੇ ਕਹਿਤਾ ਚੁੱਪ ਕਰਕੇ ਸਹਿ ਲੈਣਾ। ਅੱਜ ਕੱਲ ਦੀਆਂ ਕੁੜੀਆਂ ਕਿੱਥੇ ਸਹਿੰਦੀਆਂ? ਰਾਣੀਆਂ ਬਣਾਇਆ ਤੁਹਾਨੂੰ ਤੇ ਅਸੀਂ ਰਾਣੀਆਂ। ਹਾਂ, ਚੱਲ ਕੱਟ ਲਈ ਤੇ ਮਾੜੀ ਚੰਗੀ ਜ਼ਿੰਦਗੀ ਆਪਣੀ। ਹਾਂ, ਤੁਸੀਂ ਕੱਟ ਲਓ ਰਾਣੀਆਂ ਬਣ ਕੇ। ਮੈਂ ਤੇ ਵੋਟੀਏ ਤੈਨੂੰ ਕਦੀ ਕੁਛ ਕਿਹਾ ਹੀ ਨਹੀਂ। ਮੈਂ ਤੈਨੂੰ ਕੱਖ ਕਹਿੰਦੀ ਨਹੀਂ, ਮਰਜ਼ੀ ਨਾਲ ਉੱਠ ਖਾ ਪੀ। ਪਰ ਸਾਡਾ ਜ਼ਮਾਨਾ ਸਾਡਾ ਜ਼ਮਾਨਾ ਤੇ ਇਦਾਂ ਦਾ ਸੀ ਵੀ ਸੱਸ ਕਿਤੇ ਕੁਸਕਣ ਤੱਕ ਨਹੀਂ ਦਿੰਦੀ। ਆਹੋ, ਕਿਤੇ ਸਾਡੀ ਕੀ ਮਜਾਲ ਈ ਉਹ ਗੇਟ 'ਚ ਚੱਲ ਜਾਣਾ ਨਾ, ਉਹ ਤੇ ਕਿਤੇ ਸਾਡੀ ਨੇਰੀ ਲਿਆ ਦਿੰਦੀ ਹੁੰਦੀ। ਅੱਜ ਕੱਲ ਦੀਆਂ ਕੁੜੀਆਂ ਨੂੰ ਤੇ ਮੌਜਾਂ, ਕਿਤੇ ਕੱਖ ਕਹੀਦਾ ਨਹੀਂ ਤਾਂ ਵੀ ਏਡੇ ਏਡੇ ਗਲੇਡੂ ਸੁੱਟਦੀਆਂ। ਹਾਂ।